ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਸਾਡਾ ਅਜੋਲਾ ਹੈਗਾ ਜਿਹੜਾ ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਮੈਂ ਨਵੀਂ ਦਿੱਲੀ ਪੂਸਾ ਤੋਂ ਲੈ ਕੇ ਆਇਆ ਸੀ। ਕਿਸਾਨ ਵੀਰੋ, ਇਹ ਅਸੀਂ ਝੋਨੇ ਦੇ ਵਿੱਚ ਪਾਉਨੇ ਆ ਤੇ 2013 ਦੇ ਵਿੱਚ ਮੈਂ ਇਹ ਲੈ ਕੇ ਆਇਆ ਸੀ ਦਿੱਲੀ ਤੋਂ। ਤੇ ਜਦੋਂ ਇਹਨੂੰ ਅਸੀਂ ਝੋਨੇ ਦੇ ਵਿੱਚ ਪਾਵਾਂਗੇ ਤਾਂ 25% ਜਿਹੜਾ ਸਾਡਾ ਪਾਣੀ ਦੀ ਬਚਤ ਹੋ ਜਾਂਦੀ ਹੈ, 25% ਨਾਈਟ੍ਰੋਜਨ ਖਾਦ ਦੀ ਬਚਤ ਹੋ ਜਾਂਦੀ ਹੈ। ਕਿਸਾਨ ਵੀਰੋ, ਇਹ ਜਿਹੜਾ ਅਜੋਲਾ ਅਸੀਂ ਕੱਢਿਆ ਉਹਦੇ ਵਿੱਚੋਂ, ਹੌਦ ਦੇ ਵਿੱਚੋਂ, ਉਹਨੂੰ ਅਸੀਂ ਇਹਦੇ ਵਿੱਚ ਪਾਉਣ ਲੱਗਿਆ ਪਾਣੀ 'ਚ। ਇਹ ਪਾਣੀ ਦੇ ਉੱਤੇ ਤੈਰ ਕੇ ਕਿਸਾਨ ਵੀਰੋ ਇਹ ਝੋਨੇ ਦੇ ਵਿੱਚ ਚਲਿਆ ਜਾਊਗਾ। ਤੇ ਇਹਦੇ ਨਾਲ ਜਿਵੇਂ ਮੈਂ ਪਹਿਲਾਂ ਦੱਸਿਆ ਆ ਵੀ 25% ਪਾਣੀ ਬਚਦਾ ਹੈ ਤੇ 25% ਨਾਈਟ੍ਰੋਜਨ ਖਾਦ ਬਚਦੀ ਹੈ ਤੇ ਨਦੀਨਾਂ ਦੇ ਉੱਤੇ ਵੀ ਕਿਸਾਨ ਵੀਰੋ ਕੰਟਰੋਲ ਕਰਦਾ। ਹੁਣ ਜੀਰੀ ਬਹੁਤ ਵੱਡੀ ਹੋ ਗਈ, ਇਸ ਕਰਕੇ ਇਹਨੂੰ ਅਸੀਂ ਇਹ ਪਾਣੀ ਦੇ ਉੱਤੇ ਸਿੱਟ ਦਿੰਦੇ ਹਾਂ। ਇਹ ਸਾਡੇ ਸਾਰੇ ਖੇਤਾਂ ਜਿੱਥੇ ਪਾਣੀ ਜਾਊਗਾ ਨੱਕੇ ਦੇ ਰਾਹੀਂ, ਉੱਥੇ ਸਾਰੇ ਖੇਤ ਦੇ ਵਿੱਚ ਫੈਲ ਜੂਗਾ। ਕਿਸਾਨ ਵੀਰੋ, ਬੜੀ ਤੇਜ਼ੀ ਨਾਲ ਅੱਗੇ ਵਧਦਾ ਰਹਿੰਦਾ।